ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Pandher Dairy Farm ਵਿੱਚ ਤੁਹਾਡਾ ਬਹੁਤ ਬਹੁਤ welcome ਹੈ ਜੀ। ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਜੀ ਪਿੰਡ ਪੰਧੇਰ ਕਲਾਂ। ਅੱਜ ਵੀਰ ਬਹੁਤ ਸੋਹਣੀਆਂ ਦੋ ਵੱਛੀਆਂ ਲੈ ਕੇ ਆਇਆ ਵਾ, ਉਹ ਵੀਰ ਨਾਲ ਕਰਦੇ ਆ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ।
ਅੱਜ ਵੀਰ ਜੀ ਦੋ ਵੱਛੀਆਂ ਆ ਗਈਆਂ ਜੀ ਆਪਣੇ ਕੋਲ।
ਦੋ ਵੈੜਾਂ, ਦੋ ਜੀ।
ਆਪਣਾ ਐਡਰੈਸ ਬੋਲ ਦਿਓ ਵੀਰ ਜੀ ਪਹਿਲਾਂ, ਨਾਂ ਬੋਲ ਦਿਓ।
ਪਿੰਡ ਪੰਧੇਰ ਕਲਾਂ, ਜ਼ਿਲ੍ਹਾ ਅੰਮ੍ਰਿਤਸਰ,
ਹਾਂਜੀ, ਤੇ ਨਾਂ ਬੋਲ ਦਿਓ ਵੀਰ ਜੀ ਆਪਣਾ,
ਬਿੱਟਾ ਪੰਧੇਰ।
ਤੇ ਆਪਣਾ ਨੰਬਰ ਵੀਰ ਜੀ ਬੋਲ ਦਿਓ।
9465566194।
ਠੀਕ ਹੈ ਜੀ ਵੀਰ ਜੀ। ਵੀਰ ਜੀ ਆਪਣੇ ਕੋਲ ਦੋ ਵੱਛੀਆਂ ਆ ਗਈਆਂ ਅੱਜ।
ਦੋ ਵੱਛੀਆਂ, ਪਹਿਲਣ ਵੱਛੀ ਆ।
ਆਹ ਪਹਿਲਣ ਵੱਛੀ ਜੇ?
ਹਾਂਜੀ, ਬੜੀ ਠੰਡੀ ਠੁੰਡੀ ਆ, ਸੀਲ ਆ, ਦੁੱਧ 12 ਕਿਲੋ।
ਠੀਕ ਹੈ ਜੀ ਵੀਰ ਜੀ।
ਹਾਂਜੀ, ਮਗਰ ਵੱਛਾ ਜੀ।
ਚੰਗਾ ਥਣ ਆ ਗਿਆ ਵੱਛੀ ਨੂੰ, ਵੇਖੋ ਵੀਰਿਓ, ਠੰਡੀ ਸੀਲ ਵੱਛੀ, ਪਹਿਲਣ ਵੱਛੀ ਵੀਰ ਦਾਦਾ ਕਾਲੀ ਸ਼ਾਹ।
ਠੰਡੀ। 12 13 ਕਿਲੋ ਦੁੱਧ ਹੋਊ, 13 ਕਿਲੋ ਦਾ।
13 ਕਿਲੋ ਦੁੱਧ ਵੀਰ ਜੀ ਇਸ ਟਾਈਮ ਹਾਜ਼ਰ ਹੈ ਜੀ।
ਹਾਂਜੀ, 12 ਕਿਲੋ ਗਰੰਟੀ ਵਾਲਾ, ਠੰਡਾ ਕਰਕੇ।
ਠੀਕ ਹੈ ਜੀ ਵੀਰ ਜੀ। ਤੇ ਵੀਰ ਜੀ ਇਹਦੇ ਮਗਰ ਜਵਾਕ ਕੀ ਆ ਗਿਆ ਜੇ?
ਵੱਛਾ ਜੀ।
ਬੱਚਾ ਆ ਮਗਰ ਵੱਛਾ ਆ ਗਿਆ ਵੀਰ ਜੀ। ਸੂਈ ਨੂੰ ਵੀਰ ਜੀ ਕਿੰਨੇ ਕੁ ਦਿਨ ਹੋ ਗਏ ਵੱਛੀ ਨੂੰ?
ਸੂਈ ਨੂੰ 12 13 15 ਦੇ ਵਿੱਚ ਵਿੱਚ।
ਠੀਕ ਹੈ ਜੀ ਵੀਰ ਜੀ। ਝੁੰਗੀ ਵੱਛੀ ਆ ਗਈ ਵੀਰ ਜੀ?
ਝੁੰਗੀ ਝੁੰਗੀ ਦਾ।
ਠੀਕ ਹੈ ਜੀ। ਖੋਲ ਦਿਓ ਮਾੜੀ ਜੀ, ਇਹਨੂੰ ਤੋਰ ਦਿਓ। ਵੇਖੋ ਵੀਰਿਓ ਫੇਸ ਕੁਆਲਿਟੀ ਵੱਛੀ ਦੀ, ਚੰਗੀ ਟੌਪ ਦੀ ਵੱਛੀ ਆ ਗਈ ਆ। ਚੰਗਾ ਧੜੱਲੇਦਾਰ ਲੇਵਾ ਲੱਗਾ ਵੱਛੀ ਨੂੰ। ਦੇਖੋ ਵੀਰਿਓ ਵੱਛੀ, ਤੋਰ ਦੋ ਵੀਰ ਜੀ, ਜਾਣ ਦੋ ਖੁਰਲੀ ਦੇ। ਚੰਗਾ ਥਣ ਵੱਛੀ ਨੂੰ ਆ ਗਿਆ, ਐ ਗੁਲਾਬੀ ਥਣ ਦੀ ਵੱਛੀ ਆ ਗਈ, ਠੰਡੀ ਸੀਲ। ਵੇਖੋ ਵੀਰਿਓ ਥਣ ਵੱਛੀ ਨੂੰ ਕੱਲਾ ਕੱਲਾ ਲੱਗਾ ਨੁੱਕਰਾਂ ਦੇ। ਤੇ ਦੁੱਧ ਵੀਰ ਜੀ ਇਸ ਵੇਲੇ 13 ਕਿਲੋ ਮੌਜੂਦ ਹੈ, ਹੁਣ 12 ਕਿਲੋ ਪੱਕਾ ਹੋਇਆ ਜਿਹੜਾ।
12 ਕਿਲੋ ਪੱਕਾ ਗਰੰਟੀ ਆ।
ਠੀਕ ਹੈ ਜੀ ਵੀਰ ਜੀ। ਤੇ ਕੀ ਵੀਰ ਜੀ ਇਹਦਾ ਹੁਣ ਪ੍ਰਾਈਜ਼ ਜੇ?
ਇਹ ਹਾਂ ਨਾ ਹੀ 45,000 ਦੇ ਦਾਂਗੇ।
45 ਦੀ।
ਹਾਂਜੀ ਹਾਂਜੀ।
ਤੇ ਕੀ ਛੋਟ ਛੱਪਾ ਕਰਨਾ ਵੀਰ ਜੀ ਇਹਦੇ ਚੋਂ?
ਕੋਈ ਨਹੀਂ, ਮੌਕੇ ਤੇ ਮਾਨ ਮੂਨ ਕਰਦਾ ਥੋੜਾ ਬਹੁਤਾ ਮਾਨ।
ਠੀਕ ਹੈ ਜੀ ਵੀਰ ਜੀ। ਤੇ 2 ਨੰਬਰ ਤੇ ਵੱਛੀ ਆ ਗਈ, ਵੇਖੋ ਵੀਰਿਓ HF ਵੱਡੀ ਫੁੱਲ। ਤੇ ਇਹ ਵੀਰ ਜੀ ਕਿਸ ਤਰ੍ਹਾਂ ਦੀ ਵੱਛੀ?
ਇਹ ਥੱਲੇ 10 ਕਿਲੋ ਦੁੱਧ ਆ।
ਠੀਕ ਹੈ ਜੀ।
ਤੇ ਇਹ ਇਸ ਵੇਲੇ ਡੇਢ ਮਹੀਨੇ ਦੀ ਗੱਭਣ ਆ, ਪਰ ਚੈੱਕ ਨਹੀਂ ਕਰਾਈ, ਚੈੱਕ ਕਰਾ ਕੇ ਤੈਨੂੰ ਦਵਾਂਗੇ।
ਠੀਕ ਹੈ ਜੀ ਵੀਰ ਜੀ। 1.5 ਮਹੀਨੇ ਦੀ ਗੱਭਣ ਆ ਤੇ 10 ਕਿਲੋ ਦੁੱਧ ਆ।
ਚੈੱਕ ਹੋ ਜਾਂਦੀ।
ਵੇਖੋ ਵੀਰਿਓ ਵੱਡੀ HF ਫੁੱਲ ਵੱਡੀ ਵੱਛੀ ਆ ਗਈ ਆ।
10 ਕਿਲੋ, 10 ਕਿਲੋ ਦੁੱਧ।
ਥਣ ਵੇਖੋ ਵੀਰਿਓ ਵੱਛੀ ਨੂੰ ਐ ਨੁੱਕਰਾਂ ਤੇ ਲੱਗਾ, ਠੰਡੀਆਂ ਸੀਲ ਵੱਛੀਆਂ ਲਿਆਇਆ ਵੀਰ ਕੱਢ ਕੇ। ਚਲੋ ਵੀਰ ਜੀ ਤੋਰ ਦੋ। ਵੇਖੋ ਵੀਰਿਓ ਵੱਛੀ ਇਹ ਵੀ, ਹੌਲੀ ਹੌਲੀ ਜਾਣ ਦੋ, ਬਾਹਰ ਜਾਣ ਦੋ ਬਾਹਰ। ਚੰਗੀਆਂ ਵੱਛੀਆਂ ਵੀਰ ਲੈ ਕੇ ਆਇਆ ਵਾ। ਵੇਖੋ ਵੀਰਿਓ ਵੱਛੀ ਦੀ ਫੇਸ ਕੁਆਲਿਟੀ ਇਹਦੀ ਵੀ। ਜਾਣ ਦੋ ਵੀਰ ਜੀ ਖੁਰਲੀ ਤੇ ਜਾਣ ਦੋ।
ਚੀਜ਼ ਵੀ ਚੰਗੀ ਹੈ।
ਫੁੱਲ ਵੱਡੀ ਵੱਛੀ ਆ ਗਈ ਵੀਰਿਓ, ਵੇਖੋ ਚੰਗਾ ਧੜੱਲੇਦਾਰ ਇਹਨੂੰ ਵੀ ਲੇਵਾ ਲੱਗਾ ਵੀਰਿਓ ਵੇਖੋ। ਤੇ ਵੀਰ ਜੀ ਇਹਦਾ ਕੀ ਪ੍ਰਾਈਸ ਜੇ?
ਵੱਛੀ ਨਿਕਲ ਆਉਣੀ ਗਰੰਟੀ ਨਾਲ।
ਠੀਕ ਜੇ, ਤੇ ਕੀ ਇਹਦਾ ਵੀਰ ਜੀ ਰੇਟ ਸ਼ੇਟ ਰੱਖਣਾ ਆਪਾਂ?
ਇਹ ਜਨੇ ਦੇ ਦੇਣੀ ਹਾਂ ਨਾ।
ਜਿੰਨੇ ਦੀ ਹਾਂ ਨਾ ਦੇ ਦੇਣੀ ਵੀਰ ਜੀ?
35,000 ਦੀ ਦੇ ਦਾਂਗੇ।
35,000 ਦੀ?
ਹਾਂ ਨਾ।
ਇਹ ਚੋਂ ਕਰ ਦੋ ਮਾਨ ਥੋੜਾ ਬਹੁਤਾ ਹੋਰ।
ਕਰ ਦਾਂਗੇ ਥੋੜਾ ਬਹੁਤਾ, ਕੋਈ ਨਹੀਂ।
ਚਲੋ ਕੋਈ ਵੀਰ ਫੋਨ ਲਾ ਲੇ, ਮੋੜਨਾ ਨਹੀਂ ਕਿਸੇ ਨੂੰ। ਚੰਗੀਆਂ ਵੀਰ ਵੱਛੀਆਂ ਲੈ ਗਿਆ। ਵੇਖੋ ਵੀਰਿਓ, ਚੰਗੀਆਂ ਚਾਰੂ ਚੂਰੂ ਵੱਛੀਆਂ। ਆਹ ਵੀਰ ਜੀ ਵੱਛੀ ਇੱਕ ਵਾਰੀ ਫੇਰ ਖੋਲ ਕੇ ਮਾੜੀ ਜਿਹੀ ਤੋਰ ਦਿਓ। ਹਾਂ, ਚੰਗੀ ਕਾਲੀ ਸ਼ਾਹ ਬੰਬ ਵੱਛੀ ਆ ਗਈ ਆ। ਵੇਖੋ ਵੀਰਿਓ, ਨਗੀਨਾ ਹੀ ਲਿਆਇਆ ਟੌਪ ਦਾ ਵੀਰ ਕੱਢ ਕੇ। ਵੇਖੋ ਵੀਰਿਓ ਵੱਛੀਆਂ, ਵੱਛੀ ਦਾ ਤੋਰਾ ਤਾਰਾ, ਚੰਗੀ ਬਣੀ ਤਣੀ ਵੱਛੀ ਥੱਲਿਓਂ। ਬਾਕੀ ਕਾ ਵੀਰ ਜੀ, ਵੀਰ ਸੇਵਾ ਹੋਰ ਕਰੇਗਾ ਤੇ ਦੁੱਧ ਹੋਰ ਇਹਦੇ ਥੱਲਿਓਂ ਵਾਜੂਗਾ।
15 ਕਿਲੋ ਤੇ ਜਾਣੀ, 10 10 ਕਿਲੋ ਤੇ ਰੱਖੀ।
ਠੀਕ ਹੈ ਜੀ ਵੀਰ ਜੀ। ਚੰਗੀ ਵੱਛੀ ਜੰਮੀ ਪਲੀ, ਪਹਿਲਣ ਵੱਛੀ ਨਾਲੇ ਸ਼੍ਰੀਨਗਰ ਵਾਲੀ। ਵੇਖੋ ਵੀਰਿਓ ਕਿਸ ਤਰ੍ਹਾਂ ਫੜੀ ਵਾਲਾ ਚੱਡਾ ਲੱਗਾ ਵੱਛੀ ਨੂੰ, ਤੇ ਐ ਨੁੱਕਰਾਂ ਦੇ ਥਣ ਲੱਗੇ ਚਾਰੇ, ਚੰਗਾ ਚਵਾ ਚਵੂ ਲੱਗਾ ਵੱਛੀਆਂ ਨੂੰ। ਵੇਖੋ ਵੀਰਿਓ। ਠੀਕ ਹੈ ਜੀ, ਧੰਨਵਾਦ ਜੀ ਵੀਰ ਜੀ। ਵੀਡੀਓ ਐਂਡ ਤੱਕ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।